ਬੈਸ ਸਾਹਿਬ 500 ਮੁੰਡਾ 500 ਮੁੰਡਾ ਇਕੱਠਾ ਹੋ ਕੇ ਆਇਆ ਸਾਡੇ ਕੋਲ ਪੂਰੀ ਵੀਡੀਓ ਹੈ ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਕੱਲੇ ਕੱਲੇ ਨੂੰ ਵੀ ਤੁਹਾਨੂੰ ਕਿਹਨੇ ਬੁਲਾਇਆ ਕਹਿੰਦੇ ਇਹ ਸਾਨੂੰ ਬਲਵਿੰਦਰ ਸਿੰਘ ਬੈਸ ਉਹਨਾਂ ਨੇ ਬੁਲਾਇਆ ਵਾ ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ ਉਹ ਕਹਿੰਦੇ ਜੀ ਹੰਮਣ ਆਏ ਆ ਵੀ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ ਇਹ 500 ਮੁੰਡਾ ਜਿਹੜਾ ਮੰਦਿਰ ਨੂੰ ਬੁਲਾਉਂਦਾ ਕੀ ਕਰਨ ਪਏ ਗਿਆ ਪਹਿਲਾਂ ਤਾਂ ਮੰਦਿਰ ਸ਼ਾਬਦ ਵਾਪਸ ਲੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬੁਲਾਇਆ ਸਾਹਿਬ ਪਹਿਲਾਂ ਗੱਲ ਸੁਣ ਮੇਰੀ ਕੱਲ ਦਾ ਮਂਡੀਰ ਸ਼ਾਹਦ ਵਾਪਸ ਲਿਆ ਕਿਨੇ ਪੱਤਰਕਾਰ ਬਣਾਇਆ ਤੈਨੂੰ ਨਹੀਂ ਨਹੀਂ ਮੰਡੀ ਪੰਜਾਬ ਦੇ ਯੂਥ ਨੂੰ ਪਹਿਲਾਂ ਸੁਣ ਮੇਰੀ ਗੱਲ ਪੰਜਾਬ ਇੱਕ ਮਿੰਟ ਪਹਿਣ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਣ ਰੁਕੋ ਜਰਾ ਤੂੰ ਪੰਜਾਬ ਦੇ ਯੂਥ ਨੂੰ ਮਂਡੀਰ ਦੱਸੇ ਹੋ ਸਕਦਾ ਛੋਟੇ ਬੇ ਜਿਸੇ ਮੇਰੀ ਗੱਲ ਸੁਣ ਹੁਣ ਗੱਲ ਸੁਣ ਮੇਰੀ ਹੂੰ ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੁਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ ਮੈਂ ਐਗਰੀਡ ਹਮ ਪਰ ਤੁਸੀਂ ਉਹਦੇ ਲਈ ਮਟੀਰ ਸ਼ਬਦ ਵਰਤੋਂ ਤੁਸੀਂ ਤਾਂ ਇੱਕ ਪੱਤਰਕਾਰ 15 ਸਾਲ ਦੇ ਮੁੰਡਿਆਂ ਨੂੰ ਆਪੇ ਲੈਂਡ ਪੁਲਿੰਗ ਕੀ ਕਰਨੀ ਤਾਂ ਕੀ ਹੋ ਗਿਆ ਤਾਂ ਕੀ ਹੋ ਗਿਆ ਫਿਰ ਤੇਰੇ ਕੋਲੋਂ ਪਰਮਿਟ ਲੈਣਾ ਸੀ ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ ਅੱਛਾ ਜੀ ਜਦ ਤੱਕ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ ਨਹੀਂ ਜੇ ਮੇਰਾ ਮੈਂ ਸਵਾਲ ਕਰ ਲਿਆ ਗਲਤ ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੈਨੂੰ ਮੇਰੇ ਕੋਲ ਪਰਮਿਟ ਲਵੋ ਸ਼ਾਲੀਨਤਾ ਨਾਲ ਛੋਟੇ ਵੀ ਸਵਾਲ ਕਰੋ ਬੜਾ ਰਾਈਟ ਹੈਗਾ ਅਸੀਂ ਉਨੀ ਸ਼ਲੀਨਤਾ ਨਾਲ ਜਵਾਬ ਦੇਵਾਂਗੇ ਨਹੀਂ ਫਿਰ ਗੱਲ ਛੋਟੇ ਵੀਰ ਗਲਤ ਨਾ ਕਰ ਨਹੀਂ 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 ਸਹੀ ਗੱਲ ਕਰ ਸਾਡਾ ਕੰਮ ਸਵਾਲ ਕਰਨਾ ਮੰਦਿਰ ਕਿਉਂ ਕਮੇ ਨਹੀਂ ਜਿਹੜਾ ਹੁੱਲੜ ਬਣੂਗੀ ਮੰਦਿਰ ਕਿਉਂ ਕਮੇ ਤੁਸੀਂ ਕੀ ਕਹੋਗੇ ਗਲਤ ਗਲਤ ਤੁਸੀਂ ਕੀ ਕਹੋਗੇ ਯੂਥ ਕਹ ਲਓ ਯੂਥ ਕਹੋ ਹੁਣ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਵੀ ਕਾਂਗਰਸ ਪਾਰਟੀ ਦੇ ਨਾਲ ਆਇਆ ਵਾ ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਦਿੱਤਾ ਵਾ ਤੁਸੀਂ ਇਹਦੇ ਤੋਂ ਕੀ ਕਰਨਾ ਚਾਹੋਗੇ ਇੱਕ ਮਿੰਟ ਉਹ ਸੁਣ ਲੈਣ ਅਸੀਂ ਚੋਰ ਫੜੇ ਇਹਨਾਂ ਨੇ ਕਿਹਾ ਵੀ ਇਹ ਤੁਸੀਂ ਨਾ ਚੋਰ ਕਹਿ ਰਹੇ ਹੋ ਕਹਿੰਦੇ ਇਹ ਬੈਠ ਸੁਣਨਾਂ ਨੇ ਬੁਲਾਏ ਨੇ ਚੋਰ ਮੈਂ ਕੀ ਕਰਾਂ ਚਾਹਾਂ ਮੇਰੇ ਕੋਲ ਬਾਈਟਲ ਨੇ ਜੀ ਮੇਰੇ ਕੋਲ ਸਬੂਤ ਹੈ ਮੇਰੇ ਕੋਲ ਸਬੂਤ ਹੈ ਮੈਂ ਚਲਾਉਂਗਾ ਨਲ ਮੈਂ ਚਲਾਉਂਗਾ ਨਲ ਜਿਹੜਾ ਟੋਪੀ ਗੱਲ ਕਰਾਂਗਾ ਤੁਹਾਨੂੰ ਕੋਈ ਗੱਲ ਨਹੀਂ ਜਿਹੜਾ ਜਿਹੜਾ ਵਿਆਹ ਕਰ ਲਿਓ ਸੀ ਜਿਹੜੇ ਟੋਪੀ ਗੱਲ ਕਰਾਂਗੇ ਪੱਕੇ ਜੀ ਸਾਹਿਬ ਜਿਹੜੇ ਟੋਪੀ ਦੀ ਮਰਜ਼ੀ ਗੱਲ ਕਰਦੇ ਦੋ ਕਿਸਾਨ ਦਾ ਕਹਿਣਾ ਹੈ ਕਿ ਜੇਕਰ ਸੜਕ ਕੋ 5 ਏਕੜ ਜ਼ਮੀਨ ਹੈ ਤੇ 4 ਏਕੜ ਜ਼ਮੀਨ ਲੈ ਲਈ ਤੇ 1 ਏਕੜ ਜੋ ਸਨਾ ਫਸਲ ਕਰਾਂਗੇ ਤੇ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਕੀ ਵਿਰੋਧੀ ਪਾਰਟੀਆਂ ਨਿਸ਼ਾਨੇ ਕਾਸਰੀਆਂ ਨੇ ਸ਼੍ਰੋਮਣੀ ਕਾਲੀ ਦਲ ਨੇ ਵੀ ਧਰਨਾ ਪ੍ਰਦਰਸ਼ਨ ਕੀਤਾ ਤੇ ਇਸ ਦੇ ਉੱਤੇ ਕਿਸਾਨ ਵਿਰੋਧੀ ਪਾਰਟੀਆਂ ਵੀ ਕਹਿ ਰਹੀ ਹੈ ਜਿਹੜਾ ਸ਼ੰਭੂ ਬੜੇ ਕਿਦਾਰੇ ਕੇ ਸੀ ਕਿਸਾਨ ਤੇ ਉਦੋਂ ਕਾਂਗਰਸ ਕਿੱਥੇ ਸੀ ਨਹੀਂ ਅਸੀਂ ਹਮੇਸ਼ਾ ਕਾਂਗਰਸ ਕਿਸਾਨ ਦੇ ਨਾਲ ਰਹੀ ਹੈ ਆਲਵੇਸ ਤੁਸੀਂ ਚੈੱਕ ਕਰ ਸਕਦੇ ਹੋ ਗੱਲ ਰਹਿ ਗਈ ਵੀ ਜੇ ਕਿਸੇ ਕੋਲੇ 5 ਏਕੜ ਜ਼ਮੀਨ ਹੈਗੀ ਆ ਤੇ ਉਹਦੀ 4 ਅਕਵਾਇਰ ਹੋ ਗਈ ਤੇ 1 ਏਕੜ ਦੇ ਵਿੱਚ ਉਹ ਕੀ ਕਰੂਗਾ ਨਥਿੰ ਰੋਲਾ ਦਾ ਦੋਸਤ ਇਹੀ ਆ ਰੋਲਾ ਹੋਰ ਕੁਝ ਨਹੀਂਗਾ ਪੰਜਾਬ ਦੀ ਹੋਂਦ ਬਚਾਉਣ ਦੀ ਲੜਾਈ ਆ ਜਮੀਨ ਸਾਡੀ ਮਾਂ ਆ ਇੱਕ ਉਹ ਮਾਂ ਜਿਹਨੇ 9 ਮਹੀਨੇ ਗਰਭ ਦੇ ਵਿੱਚ ਰੱਖ ਕੇ ਜਨਮ ਦਿੱਤਾ ਇੱਕ ਉਹ ਮਾਂ ਜਿਹੜੀ ਆਪਣੇ ਗਰਭ ਦੇ ਵਿੱਚੋਂ ਨਾਜ ਪੈਦਾ ਕਰਦੀ ਆ ਸਾਡੀ ਜੀਵਨ ਕਿਰਿਆ ਚਲਾਉਣ ਵਾਸਤੇ ਤੇ اسی ਆਪਣੀ ਜੀਵਨ ਕਿਰਿਆ ਨੂੰ ਚਾਲੂ ਰੱਖਣ ਵਾਸਤੇ ਧਰਤ ਮਾਂ ਦੇ ਨਾਲ ਗਦਾਰੀ ਨਹੀਂ ਹੋਣ ਦਮ ਬੰਨ ਸਾਹਿਬ ਇਹ ਵੀ ਕਿਹਾ ਜਾ ਰਿਹਾ ਵੇ ਕਿ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜ਼ਬਰਦਸਤੀ ਨਹੀਂ ਹੈ ਕਿ ਕਿਸਾਨ ਨੂੰ ਇਹ ਉਹਦੀ ਮਰਜ਼ੀ ਹੈ ਦੇਣੀ ਹੈ ਦਵੇ ਨਹੀਂ ਦੇਣੀ ਉਹਦੀ ਮਰਜ਼ੀ ਹੈ ਸੁਣੋ ਹੁਣ ਮੈਂ ਦਾ ਜਵਾਬ ਦਿੰਨਾ ਤੁਹਾਡੀ ਜ਼ਮੀਨ ਹੈਗੀ ਆ ਤੁਹਾਡੀ ਨਹੀਂ ਮਰਜ਼ੀ ਤੁਹਾਡੇ 20 ਏਕੜ ਆ ਤੁਸੀਂ ਸਰਕਾਰ ਨੂੰ ਨਹੀਂ ਦਿੰਦੇ ਤੁਹਾਡੇ ਤੇ ਪਾਬੰਦੀ ਤੁਸੀਂ ਆਪਣੇ 20 ਕਿੱਲਾਂ ਦਾ ਸੀਐਲਯੂ ਨਹੀਂ ਕਰਾ ਸਕਦੇ ਇਹ ਕਿਹੜਾ ਨਾਦਰਸ਼ਾਈ ਫਰਮਾਨ ਹੋਇਆ ਸਾਡੀ ਲੜਾਈ ਮੁੱਦਿਆਂ ਦੀ ਆ ਤੁਸੀਂ ਆਪਣੇ 20 ਏਕੜ ਦੇ ਵਿੱਚ CLU ਕਰਾ ਕੇ ਕੁਝ ਕਰੋ ਜੀ ਸਰਕਾਰ ਮਾਮਾ ਲੱਗਦੀ ਹੈ ਸਰਕਾਰ ਕੀ ਲੱਗੀ ਮੈਂ ਸਾਹਿਬ ਇੱਕ ਮੇਰਾ ਤੁਹਾਡੀ ਜ਼ਮੀਨ ਨੂੰ CLU ਰੋਕਣ ਤੋਂ ਸਰਕਾਰ ਕੋਲੇ ਕਿਹੜੀ ਤਾਕਤ ਹੈ ਜੀ ਅਸੀਂ ਉਸ ਦੇ ਖਿਲਾਫ ਲੜਾਈ ਲੜ ਰਹੇ ਹਾਂ ਜੀ ਸਾਹਿਬ ਇੱਕ ਮੇਰਾ ਆਖਰੀ ਸਵਾਲ ਹੈ ਕਾਂਗਰਸ ਪਾਰਟੀ ਕਹਿ ਰਹੀ ਹੈ ਵੀ ਅਸੀਂ 2027 ਦੀ ਵੀ ਤਿਆਰੀ ਕਰ ਰਹੇ ਹਾਂ ਅਸੀਂ ਇੱਕ ਜੋਟਾ ਅੱਜ ਪੰਜਾਬ ਪ੍ਰਧਾਨ ਰਾਜਾ ਬੜੀਮੀ ਮੌਕੇ ਤੇ ਦਿਖੇ ਪਰ ਭਰ ਕੁਸ਼ਨਾਸ਼ੂ ਜਾਂ ਕੜਵਲੋਂ ਨਹੀਂ ਦਿਖੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਪੁੱਛ ਲਓ ਜਾ ਕੇ ਇਹ ਮੇਰਾ ਸਵਾਲ ਹੈ ਕੀ ਲੱਗਦਾ ਯਾਰ ਇਹ ਗਲਤ ਹੈ ਆ ਕਿਸੇ ਨੂੰ ਕੋਈ ਕੰਮ ਹੋ ਸਕਦਾ ਇਹ ਸਵਾਲ ਉਹਨਾਂ ਨੂੰ ਪੁੱਛੋ ਦੱਸ ਸਕਦੇ ਆ ਤੁਸੀਂ ਸਦਾ ਦਿੱਤਾ ਸੀਗਾ